ਧੂਰੀ ਸ਼ਹਿਰ ਦੇ ਵਾਰਡ ਨੰਬਰ 16, 18, 19 ਦੇ ਲੋਕਾਂ ਨੂੰ ਵਾਰ-ਵਾਰ ਨਗਰ ਕੌਂਸਲ ਅਤੇ ਸੀਵਰੇਜ ਬੋਰਡ ਲਈ ਕਿਉਂ ਨਾਅਰੇਬਾਜ਼ੀ ਕਰਨੀ ਪੈ ਰਹੀ ਹੈ? ਆਓ ਦੇਖਦੇ ਹਾਂ ਸਾਡੇ ਸਹਿਯੋਗੀ ਅਮਿਤ ਗੁਪਤਾ ਦੇ ਨਾਲ ਪੂਰੀ ਰਿਪੋਰਟ। ACP India.
SDO Dhuri SDO Dhuri SDO Dhuri ਸਾਰੇ ਐਮਸੀ 16, 18, 19 ਐਮਸੀ
ਮੁਰਦਾਬਾਦ। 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 ਮੁਰਦਾਬਾਦ।
ਮਿਊਨਿਸਪਲ ਕਮੇਟੀ ਮਿਊਨਿਸਪਲ ਕਮੇਟੀ
ਮੁਰਦਾਬਾਦ।
ਮੁਰਦਾਬਾਦ।
ਸੀਵਰੇਜ ਬੋਰਡ ਸੀਵਰੇਜ ਬੋਰਡ ਸਾਰੇ ਐਮਸੀ ਸਾਰੇ ਐਮਸੀ
ਮੁਰਦਾਬਾਦ। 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 ਮੁਰਦਾਬਾਦ।
ਅੱਜ ਅਸੀਂ ਖੜੇ ਆ ਵਾਰਡ ਨੰਬਰ 16 ਦੇ, 18 ਦੇ ਤੇ 19 ਦੀ ਮੇਨ ਜਿਹੜੀ ਰੋਡ ਆ, ਜੋ ਕਿ ਸਿੰਗਲ ਫਾਟਕ ਤੋਂ ਲੈ ਕੇ ਪੁਲ ਤੱਕ ਜਾਂਦੀ ਆ, ਸੁੱਖਾ ਸਿੰਘ ਵਾਲੀ ਗਲੀ ਕਹਾਂਦੀ ਆ, ਉੱਥੇ ਦੇ ਲੋਕ ਇੰਨੇ ਪਰੇਸ਼ਾਨ ਹੋਏ ਪਏ ਨੇ ਕਿ ਉਹ ਗੰਦੇ ਪਾਣੀ ਦੇ ਵਿੱਚ ਰਹਿ ਰਹੇ ਨੇ, ਬੱਚੇ ਬਿਮਾਰ ਹੋ ਰਹੇ ਨੇ, ਬਜ਼ੁਰਗ ਬਿਮਾਰ ਹੋ ਰਹੇ ਨੇ। ਪਰ ਤਿੰਨ ਤਿੰਨ ਐਮਸੀ ਇਸ ਵਾਰਡ ਨੂੰ ਲੱਗਦੇ ਨੇ, ਇਸ ਮਹੱਲੇ ਨੂੰ ਲੱਗਦੇ ਨੇ, ਪਰ ਕੋਈ ਇਹਨਾਂ ਦੀ ਸਾਰ ਨਹੀਂ ਲੈਂਦਾ। ਐਸਡੀਓ ਨੂੰ ਖੁਦ ਕਿੰਨੀ ਵਾਰ ਇਹ ਫੋਨ ਕਰ ਚੁੱਕੇ ਨੇ, ਈਓ ਨੂੰ ਫੋਨ ਕਰ ਚੁੱਕੇ ਨੇ, ਪਰ ਇੱਥੇ ਆ ਕੇ ਕੋਈ ਸਾਰ ਨਹੀਂ ਲੈਂਦਾ। ਹੁਣ ਤਾਂ ਇਹ ਸੀਐਮ ਸਿਟੀ ਕਹਾਂਦੀ ਆ, ਪਰ ਹਾਲ ਸੀਐਮ ਸਿਟੀ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਮਾੜਾ ਵਾ। ਆਓ ਇਹ ਲੋਕਾਂ ਨਾਲ ਗੱਲਬਾਤ ਕਰਦੇ ਆ, ਕੀ ਉਹਨਾਂ ਦਾ ਕਹਿਣਾ ਵਾ। ਪਤਾ ਹੀ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰੀਤਮ ਕੌਰ ਹੈ, ਮੈਂ ਵਾਰਡ ਨੰਬਰ 16 ਦੀ ਰਹਿਣ ਵਾਲੀ ਹਾਂ। ਇੱਥੇ ਸਾਡੇ ਮੁਹੱਲੇ ਦੇ ਵਿੱਚ ਸੀਵਰੇਜ ਬਹੁਤ ਓਵਰਫਲੋ ਹੋ ਰਿਹਾ ਹੈ, ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਖੁਦ ਜਾ ਕੇ ਸੀਵਰੇਜ ਬੋਰਡ ਜਾ ਕੇ ਆਈ ਹਾਂ। ਪਹਿਲਾਂ ਇੱਕ ਦਿਨ ਗਈ, ਫਿਰ 4 ਦਿਨਾਂ ਬਾਅਦ ਫੇਰ ਗਈ ਸੀ, ਤਾਂ ਥੋੜਾ ਮੇਰੇ ਘਰ ਕੋਲੋਂ ਸਮੱਸਿਆ ਹੱਲ ਹੋਈ ਸੀ। ਆ ਚੌਂਕ ਪੈਂਦਾ, ਤੁਸੀਂ ਦੇਖ ਸਕਦੇ ਹੋਗੇ ਇੱਥੇ ਕੀ ਬੁਰਾ ਹਾਲ ਆ। ਸਵੇਰੇ ਸਵੇਰੇ ਅਸੀਂ ਗੁਰੂ ਘਰ ਨੂੰ ਜਾਂਦੇ ਹਾਂ, ਅਸੀਂ ਬਹੁਤ ਮੁਸ਼ਕਲ ਨਾਲ ਲੰਘਦੇ ਹਾਂ। ਇਹ ਬਹੁਤ ਵੱਡੀ ਸਮੱਸਿਆ ਹੈ, ਮੁਹੱਲੇ ਦੇ ਵਿੱਚ ਬਿਮਾਰੀ ਫੈਲਣ ਦਾ ਡਰ ਹੈ। ਇਸ ਸਮੱਸਿਆ ਨੂੰ ਹੱਲ ਕੀਤਾ ਜਾਵੇ। ਜਿਹੜੀਆਂ ਸਾਰੀਆਂ ਹੋ ਨੇ ਸੀਵਰੇਜ ਬੋਰਡ ਦੀਆਂ, ਕੋਈ 3-4 ਸਾਲ ਤੋਂ ਬਿਲਕੁਲ ਸਫਾਈ ਨਹੀਂ ਹੋਈ, ਉਹਨਾਂ ਨੂੰ ਸਾਰੀਆਂ ਨੂੰ ਸਫਾਈ ਕਰਾਈ ਜਾਵੇ ਤੇ ਪਾਣੀ ਚੱਲਦਾ ਕੀਤਾ ਜਾਵੇ। ਇਹ ਆਉਂਦੇ ਨੇ, ਬਾਂਸ ਮਾਰਦੇ ਨੇ, ਚਲੇ ਜਾਂਦੇ ਨੇ, ਟੈਂਕਰ ਭਰ ਕੇ ਲੈ ਜਾਂਦੇ ਨੇ, ਉਹ ਕੋਈ ਸਥਾਈ ਹੱਲ ਨਹੀਂ ਹੈਗਾ। ਇਸ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ, ਸੀਵਰੇਜ ਬੋਰਡ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰਾਈ ਜਾਵੇ, ਇਹੀ ਸਾਡੀ ਮੰਗ ਹੈ। ਨਹੀਂ ਤਾਂ ਫਿਰ ਸੰਘਰਸ਼ ਕਰਨਾ ਪਊ। ਸਾਰੀ ਜਨਤਾ ਤਿਆਰ ਖੜੀ ਹੈਗੀ, ਇਹ ਸਾਰੇ ਸੜਕਾਂ ਤੇ ਉਤਰਨਗੇ, ਤੁਹਾਡੀਆਂ ਹੋ ਸਕਦਾ ਤੁਹਾਡੀਆਂ ਟੈਂਕੀਆਂ ਤੇ ਵੀ ਚੜਨਗੇ। ਮੈਂ ਤਾਂ ਖੁਦ ਆ ਕੇ ਕਹਿ ਕੇ ਗਈ ਹਾਂ ਸੀਵਰੇਜ ਬੋਰਡ, ਮੈਂ ਤੁਹਾਡੀ ਟੈਂਕੀ ਤੇ ਚੜੂੰਗੀ, ਉੱਥੋਂ ਡਿੱਗੂੰਗੀ ਫਿਰ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ?
ਇਹ ਤਾਂ ਚੱਲਦੀ ਰਹਿੰਦੀ ਹੈ ਸਮੱਸਿਆ, ਕੋਈ 6 ਮਹੀਨੇ ਤੋਂ ਤਾਂ ਲਗਾਤਾਰ ਹੀ ਹੈ, ਪਾਣੀ ਤਾਂ ਖੜਾ ਹੀ ਰਹਿੰਦਾ ਪ੍ਰੋਪਰ। ਤੁਸੀਂ ਆਪ ਦੇਖ ਸਕਦੇ ਹੋ, ਇੱਥੇ ਸਾਰੀਆਂ ਸੜਕਾਂ ਗਿੱਲੀਆਂ ਰਹਿੰਦੀਆਂ ਨੇ, ਹਰ ਰੋਜ਼ ਪਾਣੀ ਨਾਲ ਪੈਰ ਸਾਡੇ ਲਿਬੜ ਜਾਂਦੇ ਨੇ ਸੀਵਰੇਜ ਦੇ ਨਾਲ। ਅਸੀਂ ਕੋਈ ਗੁਰੂ ਘਰ ਜਾਂਦੇ ਹਾਂ, ਉੱਥੇ ਵੀ ਸਾਨੂੰ ਸਮੱਸਿਆ ਆਉਂਦੀ ਹੈ ਜਾਣ ਤੋਂ, ਕੋਈ ਬਾਜ਼ਾਰ ਜਾਣਾ ਉਹ ਵੀ, ਸਾਰੀਆਂ ਬੀਬੀਆਂ ਮਾਈਆਂ ਨੇ, ਉਹਨਾਂ ਨੂੰ ਕਿੰਨੀ ਸਮੱਸਿਆ ਜਿਹੜੇ ਨਹੀਂ ਤੁਰ ਸਕਦੇ। ਇਹ ਸਾਰਾ ਮੇਨ ਰਸਤਾ ਬਾਜ਼ਾਰ ਨੂੰ ਨਿਕਲ ਜਾਂਦਾ ਹੈਗਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਐਮਸੀ ਨੂੰ ਫੋਨ ਕਰਦੇ ਆ, ਉਹ ਵੀ ਸਾਨੂੰ ਗੁੱਸੇ ਨਾਲ ਬੋਲਦੇ ਨੇ, ਫਿਰ ਉਹ ਵੀ ਅੱਕ ਜਾਂਦੇ ਨੇ, ਸਾਨੂੰ ਨਹੀਂ ਪਤਾ ਕਿਉਂ ਅੱਕਦੇ ਨੇ ਉਹ। ਸਾਡੀ ਸੁਣਵਾਈ ਕੀਤੀ ਜਾਵੇ, ਇਹ ਸਾਰਾ ਹੱਲ ਕੀਤਾ ਜਾਵੇ।
ਹਾਂਜੀ ਮਾਤਾ ਜੀ, ਕੀ ਕਹਿਣਾ ਤੁਸੀਂ?
ਮੇਰਾ ਨਾਮ ਗਿਆਨ ਕੌਰ ਹੈ ਜੀ, ਮੈਂ 16 ਨੰਬਰ ਵਾਰਡ ਦੇ ਵਿੱਚ ਰਹਿਣ ਵਾਲੀ ਹਾਂ।
ਸਾਡਾ ਸਾਹਮਣੇ ਕੋਨੇ ਤੇ ਮਕਾਨ ਹੈ, ਬੱਚਾ ਤੁਰਿਆ ਜਾਂਦਾ ਹਰੇਕ ਗਿਰਦਾ, ਸਾਡੀ ਨਿਉ ਵਿੱਚ ਪਾਣੀ ਪੈ ਰਿਹਾ। ਅਸੀਂ ਐਮਸੀ ਨੂੰ ਸਭ ਨੂੰ ਕਹਿ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਸਾਡੀ ਕੋਈ ਬਾਤ ਵੀ ਨਹੀਂ ਪੁੱਛਦਾ। ਆ ਜਾਂਦੇ ਨੇ, ਗੇੜਾ ਲਾ ਜਾਂਦੇ ਨੇ, ਬਸ ਆਪਦਾ ਚਾਹ ਪਾਣੀ ਪੀ ਕੇ ਗਾਹਾਂ ਲੰਘ ਜਾਂਦੇ ਨੇ। ਇਹ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ ਕਿ ਆ ਕੇ ਤੁਸੀਂ ਦੇਖ ਲਵੋ, ਨਿੱਕੇ ਨਿੱਕੇ ਬੱਚੇ ਸਕੂਲ ਜਾਂਦੇ ਨੇ, ਗੁਰੂ ਘਰ ਸਕੂਲ ਨੇੜੇ ਹੈ, ਉਹਨਾਂ ਨੂੰ ਅਸੀਂ ਚੱਕਦੇ ਹੀ ਰਹਿ ਜਾਂਦੇ ਹਾਂ, ਉਹ ਸਾਰੇ ਗੰਦ ਦੇ ਵਿੱਚ ਡੁੱਬ ਜਾਂਦੇ ਨੇ। ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਸਾਡਾ ਆ ਕੇ ਇਹ ਤੁਸੀਂ ਸੁਣੋ, ਨਹੀਂ ਅਸੀਂ ਆਪਦੇ ਜੋ ਵੀ ਕਰਾਂਗੇ, ਅਸੀਂ ਆਪਣੀ ਮਰਜ਼ੀ ਨਾਲ ਅਸੀਂ ਇੱਥੇ ਸੜਕ ਦੇ ਉੱਤੇ ਉਤਰਾਂਗੇ, ਬੈਠਾਂਗੇ ਅਸੀਂ। ਸਾਡੇ ਇੱਕ ਲੜਕੀ ਦਾ ਵਿਆਹ ਹੈ, 4 ਦਿਨ ਰਹਿੰਦੇ ਨੇ, ਕੋਈ ਇੱਥੇ ਲੰਘ ਨਹੀਂ ਸਕਦਾ, ਕੋਈ ਆ ਕੇ ਤੁਸੀਂ ਆ ਕੇ ਖੜ ਵੀ ਨਹੀਂ ਸਕਦੇ, ਇੰਨਾ ਗੰਦ ਸਾਡੇ ਦਰਾਂ ਦੇ ਵਿੱਚ ਫੈਲ ਰਿਹਾ ਹੈ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਜੀ ਵਿੱਕੀ ਵਰਮਾ ਜੀ।
ਵਿੱਕੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਾਣੀ ਤੋਂ?
ਮੈਂ ਜੀ ਸਾਡੀ ਨਾ ਬੇਟੀ ਦਾ ਵਿਆਹ ਹੈ ਜੀ 1 ਤਰੀਕ ਦਾ। ਘੱਟੋ ਘੱਟ ਮੈਂ ਸੋਢੀ ਸਾਹਿਬ ਐਮਸੀ ਨੂੰ ਤੇ ਐਸਡੀਓ ਸਾਹਿਬ ਨੂੰ ਤੇ ਆਪਣਾ ਕਮੇਟੀ ਦੇ ਵਿੱਚ ਘੱਟੋ ਘੱਟ 20 ਫੋਨ ਕਰ ਚੁੱਕੇ ਹਾਂ ਜੀ ਪਿਛਲੇ 15 ਦਿਨ ਤੋਂ ਵੀ ਸਾਡੀ ਬੇਟੀ ਦਾ ਵਿਆਹ ਹੈ ਜੀ, ਵੀ ਸਾਡੀ ਆ ਥੋੜਾ ਕੁ ਪਾਣੀ ਦੀ ਸਮੱਸਿਆ ਦਾ ਹੱਲ ਕਰ ਦਿਓ। 20 ਦਿਨ ਹੋ ਗਏ ਜੀ, 20 ਦਿਨ ਹੋ ਗਏ ਪਾਣੀ ਏਦਾਂ ਹੀ ਖੜਾ, ਬਿਮਾਰੀ ਫੈਲ ਰਹੀ ਹੈ, ਸਾਰਾ ਗੰਦ ਸੀਵਰੇਜ ਦਾ ਬਾਹਰ ਨਿਕਲਿਆ ਆ। ਮੈਂ ਅੱਜ ਵੀ ਸਵੇਰੇ ਫੋਨ ਕੀਤਾ, ਕਹਿੰਦੇ ਜੀ 10 ਮਿੰਟ 'ਚ ਬੰਦਾ ਪਹੁੰਚਦਾ, ਹਲੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਜੀ ਇਹਨਾਂ ਦਾ। ਸਾਡੇ ਰਿਸ਼ਤੇਦਾਰ ਆਉਂਦੇ ਆ, ਸਾਨੂੰ ਕਹਿੰਦੇ ਨੇ ਵੀ ਆਹ ਤੁਸੀਂ ਵਿਆਹ ਕਰਨਾ ਹੈ ਕਿ ਆਹ ਗੰਦ 'ਚ ਸਾਨੂੰ ਬਿਠਾਣਾ ਹੈ? ਕੋਈ ਹੱਲ ਨਹੀਂ ਇਹਨਾਂ ਨੇ ਕੀਤਾ ਹਲੇ ਤੱਕ। ਸੋਢੀ ਸਾਹਿਬ ਨੂੰ ਅੱਜ ਵੀ ਫੋਨ ਕੀਤਾ, ਉਹ ਕਹਿੰਦੇ ਮੈਂ ਬੰਦੇ ਭੇਜਦਾ, ਬੰਦੇ ਆਉਂਦੇ ਨੇ ਜੀ, ਸੋਟੀ ਮਾਰ ਕੇ ਚੱਲ ਜਾਂਦੇ ਨੇ, ਪਰ ਸਾਡਾ ਅੰਦਰੋਂ ਡੀਪਲੀ ਹੱਲ ਨਹੀਂ ਇਹਨਾਂ ਨੇ ਕੀਤਾ ਵੀ ਕੀ ਹੱਲ ਹੋਊ ਇਹਦਾ ਪਾਣੀ ਦਾ। ਬਹੁਤ ਔਖੇ ਨੇ, ਬੱਚਿਆਂ ਨੂੰ ਪੀਲੀਆ ਹੋ ਗਿਆ ਜੀ। ਇਸ ਕਰਕੇ ਜੀ ਹੱਲ ਕਰਵਾਇਆ ਜਾਵੇ। ਸਾਡੀ ਗਲੀ 'ਚ ਇੱਕ ਨੌਜਵਾਨ ਬੱਚੇ ਦੀ ਡੈਥ ਹੋ ਗਈ ਜੀ, ਉਹਨਾਂ ਦੇ ਵੀ ਘਰ ਅਫਸੋਸ ਲਈ ਲੋਕ ਆਉਂਦੇ ਨੇ, ਤਾਂ ਗੰਦੇ ਪਾਣੀ ਵਿੱਚ ਦੀ ਲੰਘਣਾ ਬਹੁਤ ਔਖਾ ਹੈ ਹਰ ਇੱਕ ਨੂੰ। ਕਿਰਪਾ ਕਰਕੇ ਬੇਨਤੀ ਹੈ ਸਾਡੀ ਐਸਡੀਓ ਸਾਹਿਬ ਨੂੰ, ਐਮਸੀ ਸੋਢੀ ਸਾਹਿਬ ਨੂੰ ਤੇ ਹੋਰ ਜਿੰਨੇ ਵੀ ਆਪਣੇ ਕਮੇਟੀ ਦੇ ਬੰਦੇ ਨੇ ਜੀ, ਵੀ ਇਹਦਾ ਹੱਲ ਅੱਜ ਹੀ ਕਰਵਾਇਆ ਜਾਵੇ ਤਾਂ ਕਿ ਅਸੀਂ ਵਿਆਹ ਮਾੜਾ ਮੋਟਾ ਵਧੀਆ ਕਰ ਸਕੀਏ। ਸਾਡੀ ਬੇਨਤੀ ਹੈ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਪ੍ਰਦੀਪ ਸਿੰਘ ਗਗਨ ਜੀ, ਵਾਰਡ ਨੰਬਰ 16।
ਗਗਨ ਜੀ, ਅੱਜ ਤੁਹਾਡੇ ਮੁਹੱਲੇ ਵਾਲੇ ਇੱਥੇ ਇਕੱਠੇ ਹੋਏ ਨੇ, ਕੀ ਕਾਰਨ ਕੀ?
ਸਾਡਾ ਇਹ ਕਾਰਨ ਹੈ ਜੀ, ਸਾਡੀ 2-3 ਮਹੀਨੇ ਤੋਂ ਸਮੱਸਿਆ ਪਾਣੀ ਦੀ। ਪਾਣੀ ਦੀ ਸਮੱਸਿਆ ਸੀਵਰੇਜ ਬੋਰਡ ਦੀ ਕੋਈ ਸੁਣਦਾ ਹੀ ਨਹੀਂ, ਕੋਈ ਅਫਸਰ ਸੁਣਦਾ ਹੀ ਨਹੀਂ। ਲਾ ਲਾ ਹੀਟਰ ਉੱਥੇ ਮੌਜ ਨਾਲ ਬੈਠਿਆ ਦਫ਼ਤਰਾਂ 'ਚ, ਕੋਈ ਸੁਣਦਾ ਹੀ ਨਹੀਂ। ਹਰੇਕ ਕੋਲੇ ਅਸੀਂ ਜਾ ਕੇ ਆਏ ਹੋਏ ਹਾਂ, ਕੋਈ ਸਾਰ ਨਹੀਂ ਲੈਂਦਾ ਕਿ ਇੱਥੇ ਪਹਿਲਾਂ ਪਾਣੀ ਦਾ ਹਾਲ ਦੇਖੋ ਕੀ ਹਾਲ ਆ ਪਾਣੀ ਦਾ ਇੱਥੇ, ਚਾਹੇ ਮੱਸੀਆਂ ਛੱਡ ਲਓ। ਅਸੀਂ ਆ ਗਏ ਜੀ, ਬਾਗੇ ਜੀ, ਡੰਡਿਆਂ ਦੇ ਨਾਲ ਕੱਢ ਜਾਂਦੇ ਨੇ, ਕੋਈ ਸਾਰ ਹੀ ਨਹੀਂ ਲੈਂਦਾ। ਇੱਕ ਪਾਣੀ ਦਾ ਟੈਂਕਰ ਕੱਢ ਲਿਆ ਜੀ, ਕੋਈ ਇਹਦੀ ਕੋਈ ਸਫਾਈ ਨਹੀਂ ਕਰਾਉਂਦਾ। 10 ਸਾਲ ਹੋ ਗਏ ਇਹਨੂੰ ਸਫਾਈ ਹੋਈ ਨੂੰ।
ਤੁਸੀਂ ਆਪਣੇ ਐਮਸੀ ਨੂੰ ਨਹੀਂ ਕਿਹਾ?
ਸਾਰਿਆਂ ਕੋਲ ਜਾ ਕੇ ਆਏ ਹੋਏ ਨੇ ਜੀ, ਕੋਈ ਸੁਣਵਾਈ ਨਹੀਂ ਸਾਰਿਆਂ ਕੋਲ ਜਾ ਕੇ।
ਤੁਹਾਡਾ ਵਾਰਡ ਨੰਬਰ ਕਿੰਨਾ ਪੈ ਜਾਂਦਾ ਜੀ?
ਸਾਡਾ ਵਾਰਡ ਨੰਬਰ 16 ਜੀ, ਇਹ ਸਾਰੇ ਵਾਰਡ ਦਾ ਵਿਚਾਲਾ ਜੀ, 16, 18, 19।
ਮਤਲਬ ਕਿ ਇੱਥੇ ਤਿੰਨ ਵਾਰਡ ਇੱਕ ਲਾਈਨ ਦੇ ਵਿੱਚ ਆ ਜਾਂਦੇ ਨੇ ਤੇ ਚੌਂਕ ਦੇ ਵਿੱਚ ਹੈ, ਤੇ ਮਤਲਬ ਕਿ ਤਿੰਨੋਂ ਐਮਸੀਆਂ ਨੇ ਕੋਈ ਸਾਰ ਨਹੀਂ ਲਈ।
ਹਾਂਜੀ, ਕੋਈ ਸਾਰ ਨਹੀਂ ਲੈਂਦੇ, ਸਾਡੇ ਤਾਂ ਬੱਚੇ ਵੀ ਬਿਮਾਰ ਪਏ ਨੇ ਗੰਦਗੀ ਕਾਰਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ, ਇਹਨੂੰ ਸਹੀ ਤਰੀਕੇ ਨਾਲ ਠੀਕ ਕਰਾਇਆ ਜਾਵੇ, ਮਾੜਾ ਡਿਊਟੀ ਨੂੰ ਡਿਊਟੀ ਸਮਝਿਆ ਜਾਵੇ। ਇਹ ਨਾ ਕਿ ਉੱਥੇ ਜਾਓ ਦਫ਼ਤਰਾਂ ਜਾਓ, ਮੌਜ ਨਾਲ ਬੈਠੇ ਆ, ਹਾਂਜੀ ਆ ਗਏ, ਆਉਣੇ ਆ, ਕਹਿਣੇ ਆ, ਕਹਾਉਣੇ ਆ, ਕੋਈ ਕਰਦਾ ਹੀ ਨਹੀਂ ਇੱਥੇ ਕੋਈ ਕੁਛ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ, ਜੇ ਇਹ ਸਾਡਾ ਕੰਮ ਨਾ ਹੋਇਆ, ਅੱਜ ਸਹੀ ਤਰੀਕੇ ਨਾਲ ਨਾ ਸਫਾਈ ਹੋਈ, ਤਾਂ ਅਸੀਂ ਸੜਕਾਂ ਤੇ ਉਤਰਾਂਗੇ। ਸਾਨੂੰ ਮਜਬੂਰ ਕੀਤਾ ਜਾ ਰਿਹਾ ਉਤਰਨ ਨੂੰ। ਸਾਡਾ ਦਿਲ ਨਹੀਂ ਕਰਦਾ ਵੀ ਕਿਸੇ ਦਾ ਵੀ ਅਸੀਂ ਹਾਂ ਉੱਥੇ ਸੜਕ ਜਾਮ ਕਰੀਏ। ਸੜਕ ਜਾਮ ਕਰਨਾ ਵੀ ਸਾਡੇ ਹੀ ਜਿਹੜੇ ਲੋਕ ਆ ਉਹ ਪਰੇਸ਼ਾਨ ਹੋਣਗੇ, ਸਾਡੇ ਹੀ ਭਾਈਚਾਰਾ ਪਰੇਸ਼ਾਨ ਹੋ, ਲੇਕਿਨ ਅਸੀਂ ਮਜਬੂਰ ਬਣ ਜਾਂਗੇ।